18 ਤਰੀਕ ਨੂੰ ਦੁਪਹਿਰ ਵੇਲੇ ਸੂਚਨਾ ਮਿਲੀ ਕਿ ਧਾਰੀਵਾਲ ਨਹਿਰ ਤੇ ਕਿਸੇ ਦੇ ਅੱਡੀ ਨੇ ਨਹਿਰ ਵਿੱਚ ਹਾਲ ਮਾਰਦੀ ਆ ਪੁਲਿਸ ਮੌਕੇ ਤੇ ਪੁੱਜੀ ਤੇ ਦੇਖਿਆ ਕਿ ਨਹਿਰ ਦੇ ਲਾਗੇ ਕੰਮ ਕਰਦੇ ਲੇਬਰ ਦੇ ਜਵਾਨਾ ਨੇ ਨਹਿਰ ਵਿੱਚ ਉਹਦੇ ਪਿੱਛੇ ਕੋਦ ਕੇ ਉਹਨੂੰ ਲੱਭ ਕੇ ਬਾਹਰ ਕੱਢਿਆ ਜਿਸ ਦਰਾਂ ਨਹਿਰ ਚ ਡੂੰਘਾ ਪਾਣੀ ਹੋਣ ਕਰਕੇ ਉਹਦੀ ਮੌਤ ਹੋ ਚੁੱਕੀ ਸੀ লাশ ਨੂੰ ਸਨਾਖਤ ਨਾ ਹੋਣ ਕਰਕੇ ਮੋਤੀ ਦੇ ਵਿੱਚ ਸਿਵਲ ਹਸਪਤਾਲ ਗਰਦਾਸਪੁਰ ਜਮਾ ਕਰਾਇਆ ਗਿਆ ਜਿੱਥੇ ਕੱਲ ਮਿਤੀ 19 ਨੂੰ ਉਹਨਾਂ ਦੇ ਵਾਰਸ ਲੜਕੀ ਦੇ ਪਿਤਾ ਵਿਰਿਆਮ ਮਸੀਹ ਨੇ ਪਿੰਨ ਮਰੜ ਵਿਖਾਣੇ ਆ ਕੇ ਆਪਣਾ ਬਿਆਨ ਦਰਜ ਕਰਾਇਆ ਜਿਸ ਦੇ ਬਿਆਨਾਂ ਦੇ ਆਧਾਰ ਤੇ ਐਫ ਆਈ ਆਰ ਨੰਬਰ 123 ਮਿਤੀ 19 825 ਜੁਰਮ 109 62 2 ਬੀ ਐਨ ਐਸ ਮਕਦਮਾ ਦਰਜ ਮਰਤਕ ਰੰਜੀਤ ਕੌਰ ਦੇ ਪਤੀ ਅਤੇ ਉਹਦੇ ਦਿਓਰ ਦਰਾਨੀ ਦੇ ਖਿਲਾਫ ਦਰਜ ਕੀਤਾ ਗਿਆ ਹੈ ਜਿਸ ਦੇ ਵਿੱਚ ਮਰਤਕ ਦੇ ਪਤੀ ਦੀ ਗ੍ਰਿਫਤਾਰੀ ਕਰ ਦਿੱਤੀ ਗਈ ਹੈ ਜਿਸ ਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ ਹੈ ਮਕਦਮੇ ਦੀ ਜਾਂਚ ਚੱਲ ਰਹੀ ਹੈ ਲੜਕੀ ਦੇ ਪਿਤਾ ਦੇ ਬਿਆਨ ਦੇ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਪੁਦਾਰਾ ਪਤੀ ਸੀ ਉਹ ਨੂੰ ਤੰਗ ਪ੍ਰੇਸ਼ਾਨ ਕਰਦਾ ਸੀ ਉਦੇ ਹੋਰ ਕਿਸੇ ਹੌਟ ਨਾਲ ਸੰਬੰਧ ਸੀ ਦੇ ਘਰ ਚ ਕਲੇਸ਼ ਰਹਿੰਦਾ ਸੀ ਇਸ ਗੱਲ ਤੋਂ ਦੁਖੀ ਹੋ ਕੇ ਉਸਨੇ ਆਪਣੀ ਖੁਦਕੁਸ਼ੀ ਕੀਤੀ ਹੈ ਫਿਰ ਵੀ ਇਸ ਮਕਦਮੇ ਸੰਬੰਧੀ ਤਫਤੀਸ਼ جاری ਹੈ ਸਹੀ ਤੱਕ ਸਾਹਮਣੇ ਲਿਆ ਕੇ ਬਾਕੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜੀ ਦਾ ਨਾਮ ਸਰਬਦਿਆਲ ਵਾਸੀ ਪ੍ਰੇਮਨਗਰ ਹਰਦੋਸਾਨੀ ਰੋਡ ਗਰਦਾਫਰਦਾ ਬਸਨੀ ਕਹਾ ਜੀ ਜੀਤ ਪੁੱਤਰੀ ਬਰਿਆਮ ਵਾਸੀਪੇ ਨ ਮਰਡਰ थाना सदर ਬਟਾਲਾ 18 ਤਰੀਕ ਨੂੰ ਦੁਪਹਿਰ ਵੇਲੇ ਸੂਚਨਾ ਮਿਲੀ ਕਿ ਧਾਰੀਵਾਲ ਨਹਿਰ ਤੇ ਕਿਸੇ ਦੇ ਹੱਡੀ ਨੇ ਨਹਿਰ ਵਿੱਚ ਹਾਲ ਮਾਰਦੀ ਆ ਪੁਲਿਸ ਮੌਕੇ ਤੇ ਪੁੱਜੀ ਤੇ ਦੇਖਿਆ ਕਿ ਨਹਿਰ ਦੇ ਲਾਗੇ ਕੰਮ ਕਰਦੇ ਲੇਬਰ ਦੇ ਜਵਾਨਾ ਨੇ ਨਹਿਰ ਵਿੱਚ ਉਹਦੇ ਪਿੱਛੇ ਕੋਧ ਕੇ ਉਹਨੂੰ ਲੱਭ ਕੇ ਬਾਹਰ ਕੱਢਿਆ ਜਿਸ ਦਰਾਨ ਨਹਿਰ ਚ ਡੂੰਘਾ ਪਾਣੀ ਹੋਣ ਕਰਕੇ ਉਹਦੀ ਮੌਤ ਹੋ ਚੁੱਕੀ ਸੀ ਲਾਸ਼ ਨੂੰ ਸਨਾਖਤ ਨਾਮ ਹੋਂ ਕਰਕੇ ਮੋਟੀ ਦੀ ਵਿੱਚ ਸਿਵਲ ਹਸਤਾ ਗਰਦਾਸਪੁਰ ਜਮਾ ਕਰਾਇਆ ਗਿਆ ਜਿੱਥੇ ਕੱਲ ਮਿਤੀ 19 ਨੂੰ ਉਹਨਾਂ ਦੇ ਵਾਰਸ ਲੜਕੀ ਦੇ ਪਿਤਾ ਵਿਰਾਮ ਮਸੀਹ ਨੇ ਪਿੰਨ ਮਰਰ ਵਿਖਾਣੇ ਆ ਕੇ ਆਪਣਾ ਬਿਆਨ ਦਰਜ ਕਰਾਇਆ ਜਿਸ ਦੇ ਬਿਆਨਾਂ ਦੇ ਆਧਾਰ ਤੇ ਐਫ ਆਈ ਆਰ ਨੰਬਰ 123 ਮਿਤੀ 19 825 ਜੁਰਮ 109 62 2 ਬੀ ਐਨ ਐਸ ਮਕਦਮਾ ਦਰਜ ਮ੍ਰਿਤਕ ਰੰਜੀਤ ਕੌਰ ਦੇ ਪਤੀ ਅਤੇ ਉਹਦੇ ਦਿਓਰ ਦਲਾਨੀ ਦੇ ਖਿਲਾਫ ਦਰਜ ਕੀਤਾ ਗਿਆ ਹੈ ਜਿਸ ਦੇ ਵਿੱਚ ਮ੍ਰਿਤਕ ਦੇ ਪਤੀ ਦੀ ਗ੍ਰਿਫਤਾਰੀ ਕਰ ਦਿੱਤੀ ਗਈ ਹੈ ਜਿਸ ਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ ਹੈ ਮਕਦਮੇ ਦੀ ਜਾਂਚ ਚੱਲ ਰਹੀ ਹੈ ਲੜਕੀ ਦੇ ਪਿਤਾ ਦੇ ਬਿਆਨ ਦੇ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਉਹਦਾ ਪਤੀ ਸੀ ਇਹ ਨੂੰ ਤੰਗ ਪਰੇਸ਼ਾਨ ਕਰਦਾ ਸੀ ਉਹਦੇ ਹੋਰ ਕਿਸੇ ਹੌਟ ਨਾਲ ਸਬੰਧ ਸੀ ਦੇ ਘਰ ਚ ਕਲੇਸ਼ ਰਹਿੰਦਾ ਸੀ ਇਸ ਗੱਲ ਤੋਂ ਦੁਖੀ ਹੋ ਕੇ ਉਸਨੇ ਆਪਣੀ ਖੁਦਕੁਸ਼ੀ ਕੀਤੀ ਹੈ ਫਿਰ ਵੀ ਇਸ ਮਕਦਮੇ ਸੰਬੰਧੀ ਤਫ਼ਤੀਸ਼ جاری ਹੈ ਸਹੀ ਤੱਥ ਸਾਹਮਣੇ ਲਿਆ ਕੇ ਬਾਕੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜਿਸ ਦਾ ਨਾਮ ਸਰਬਦਿਆਲ ਵਾਸੀ ਪ੍ਰੇਮਨਗਰ ਹਰਦੋਸਾਨੀ ਰੋਡ ਗਰਦਾਫਰਦਾ ਬਸਨੀ ਕਹਾਜ ਜੀਤ ਪੁੱਤਰੀ ਬਰਿਆਮ ਵਾਸੀ ਪਿੰਨ ਮਰਡਰ थाना सदर ਬਟਾਲਾ ਹੈ